ਹਾਂਜੀ ਦੋਸਤੋ, ਤੁਹਾਡੇ ਲਈ ਦੋ ਟੌਪ ਦੇ ਪ੍ਰੋਡਕਟ ਲੈ ਕੇ ਆਏ ਆਪਾਂ, ਜਿਹੜੇ ਸਾਡੇ ਫਾਰਮਰ ਵੀ ਦੀ ਡਿਮਾਂਡ ਰਹਿੰਦੀ ਹੈ ਵੀ ਸਾਨੂੰ ਬਾਈ ਜੀ ਇਹ ਚੀਜ਼ ਦਿਓ ਤੇ ਸਾਡਾ ਜਿਹੜਾ ਮਸਲਾ ਹੱਲ ਹੋ ਜੇ, ਕਿਉਂਕਿ ਹੌਲੀ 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 ਦਾ ਟ੍ਰੈਂਡ ਬਣਦਾ ਜਾਂਦਾ ਹੈ, ਉਹ ਯੂਰੀਆ ਲਿਕੁਇਡ ਦਾ ਆ, ਸੌਰੀ, ਲਿਕੁਇਡ ਜਿਹੜਾ ਜਿੰਕ ਦਾ ਉਹ ਬਣਦਾ ਜਾਂਦਾ। ਤੇ ਸਾਡੇ ਫਾਰਮਰ ਵੀਰ ਲਈ ਅਸੀਂ ਪਤਾ ਕਾਰਨ ਕੀ ਹੈ, ਅਸੀਂ ਜ਼ਿਆਦਾ ਲਾਕਾ ਤੁਕਾ ਇਕੱਠਾ ਨਹੀਂ ਕਰਦੇ ਹੁੰਦੇ। ਅਸੀਂ ਉਹ ਚੀਜ਼ ਲੈਂਦੇ ਹੁੰਦੇ ਹਾਂ ਜਿਹੜੀ ਗੱਲ 'ਚ ਵਜਨ ਹੋਵੇ ਤੇ ਜਿਹਦੇ 'ਚ ਸਵਾਦ ਆਵੇ। ਕੂੜਾ ਵੇਚਣਾ ਆਪਣਾ ਕੋਈ ਮਕਸਦ ਨਹੀਂ। ਆਪਣੀ ਦੁਕਾਨ ਤੋਂ ਤੁਹਾਨੂੰ ਦੋ ਚੀਜ਼ਾਂ ਮਿਲਣੀਆਂ, ਇੱਕ ਮਿਲਣੀ ਹੈ ਕੁਆਲਿਟੀ, ਦੂਜਾ ਮਿਲਣਾ ਰੇਟ ਤੇ ਤੀਜਾ ਮਿਲਣਾ ਵਿਸ਼ਵਾਸ। ਆਪਾਂ ਉਸ ਤਰੀਕੇ ਨਾਲ ਗੱਲ ਕਰਦੇ ਹਾਂ, ਕਿਉਂਕਿ ਕਾਰਨ ਕੀ ਹੈ, ਗੱਲਾਂ ਦੋ ਨੇ। ਪਿਓ ਦਾਦੇ ਦੀ ਖੱਟੀ ਹੋਈ ਇੱਜ਼ਤ ਨੂੰ ਵਧਾਉਣਾ ਆਪਣਾ ਫਰਜ਼ ਬਣਦਾ, ਨਾ ਕਿ ਉਹਨੂੰ ਘਟਾਉਣਾ ਫਰਜ਼ ਬਣਦਾ। ਇਸ ਕਰਕੇ ਕੰਮ ਕਰਨੇ ਇੱਜ਼ਤ ਵਾਲੇ। ਕੂੜਾ ਵੇਚ ਕੇ ਨਾਮ ਨਹੀਂ ਖੱਟਣਾ, ਚੰਗਾ ਕੰਮ ਕਰਕੇ ਨਾਮ ਖੱਟਣਾ ਔਰ ਪ੍ਰਮਾਤਮਾ ਸੁੱਖ ਰੱਖੇ, ਜੇ ਤੁਹਾਡਾ ਸਾਥ ਰਿਹਾ ਆਪਾਂ ਉਹ ਖੱਟ ਕੇ ਹਟਾਂਗੇ। ਹੁਣ ਆਪਾਂ ਗੱਲ ਕਰਦੇ ਜਿੰਕਾਂ ਦੀ। ਦੋ ਜਿੰਕਾਂ ਤੁਹਾਡੇ ਵਾਸਤੇ ਲੈ ਕੇ ਆਏ, ਜਿਹੜੇ ਟੌਪ ਦੇ ਬ੍ਰਾਂਡ ਨੇ ਤੇ ਟੌਪ ਦੀਆਂ ਕੁਆਲਿਟੀਆਂ ਨੇ। ਕੋਈ ਸਮੱਸਿਆ ਨਹੀਂ, ਜਿਵੇਂ ਮਰਜ਼ੀ ਵਰਤੋ ਤੇ ਤੁਹਾਨੂੰ ਨਜ਼ਾਰਾ ਦੇ ਦੇਣਗੀਆਂ। ਨੰਬਰ ਇੱਕ ਤੇ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆ ਜੌਕਸ ਜਿੰਕ, ਜਿਹੜੇ ਗਿਨਕਸਤੀ ਰਹਿਣ ਵਾਲੀ ਹੈ। ਬਹੁਤ ਵੱਡਾ ਬ੍ਰਾਂਡ ਅੱਜ ਦੇ ਟਾਈਮ 'ਚ, ਬਹੁਤ ਵੱਡਾ ਨਾਂ ਹੈ। ਡੋਜ਼ ਕੀ ਹੈ? ਦੋ ਕਿੱਲਿਆਂ ਤੇ ਇੱਕ ਲੀਟਰ ਦੀ ਜਿਹੜੀ ਡੋਜ਼ ਹੈ ਉਹ ਰਹਿਣ ਵਾਲੀ ਹੈ। ਰੇਟ ਇਹਦਾ ਬਹੁਤ ਜ਼ਿਆਦਾ ਪਿਆ ਰਿਹਾ, ਬਸ ਇੰਨਾ ਕਿ ਆਪਾਂ ਕੰਟੈਕਟ ਵਿੱਚ ਤੁਸੀਂ ਜਾਂ WhatsApp ਤੇ ਪੁੱਛ ਸਕਦੇ ਹੋ ਜਾਂ ਤੁਸੀਂ ਡਾਇਰੈਕਟਲੀ ਹਰ ਦੁਕਾਨ ਤੇ ਆ ਕੇ ਗੱਲਬਾਤ ਕਰ ਸਕਦੇ ਹੋ। ਤੁਹਾਨੂੰ ਬਹੁਤ ਚੰਗੇ ਰੇਟ ਪੈਣੇ, ਆਪਾਂ ਐਵੇਂ ਰੇਟ ਨਹੀਂ ਪਾ ਸਕਦੇ ਕਿਉਂਕਿ ਫਿਰ ਦੁਕਾਨਦਾਰਾਂ ਤੇ ਇਤਰਾਜ਼ਬਾਜ਼ੀਆਂ ਹੋ ਜਾਂਦੀਆਂ। ਤੇ ਦੂਜਾ ਤੁਹਾਡੇ ਵਾਸਤੇ ਲੈ ਕੇ ਆਇਆ ਜਾਰਾ ਜਿੰਕ, ਪ੍ਰੋਕੋਟ ਜਿੰਕ। ਇਹ ਵੀ ਆਪਣੀ ਦੁਕਾਨ ਤੋਂ ਤੁਹਾਨੂੰ ਮਿਲ ਜਾਣਾ, ਇਸ ਟਾਈਮ ਅਵੇਲੇਬਲ ਹੈ ਔਰ ਬਹੁਤ ਬਹੁਤ ਜ਼ਿਆਦਾ ਸਸਤੇ ਭਾਅ 'ਚ ਮਿਲਣੇ ਆ, ਗੱਲ ਧਿਆਨ ਰੱਖਿਓ। ਤੇ ਬਸ ਰੌਲਾ ਨਹੀਂ ਪਾਉਣਾ, ਚੁੱਪ ਚਪੀਤੇ ਆਓ ਦੁਕਾਨ ਤੋਂ ਮਾਲ ਲੈ ਕੇ ਤੇ ਮੌਜਾਂ ਕਰੋ, ਆਪਦੀਆਂ ਨਜ਼ਾਰੇ ਲੁੱਟੋ। ਚੰਗੀ ਚੀਜ਼ ਵਰਤਣ ਦਾ ਹੀ ਫਾਇਦਾ ਹੁੰਦਾ। ਆਪਣੀ ਦੁਕਾਨ ਤੇ ਤੁਹਾਨੂੰ ਹਰ ਇੱਕ ਬ੍ਰਾਂਡ, ਹਰ ਇੱਕ ਕੁਆਲਿਟੀ, ਹਰ ਇੱਕ ਚੀਜ਼ ਚੰਗੇ ਰੇਟਾਂ ਤੇ ਮਿਲ ਸਕਦੀ ਹੈ। ਤੁਸੀਂ ਪਤਾ ਕਾਰਨ ਕੀ ਹੈ, ਕੋਈ ਵੀ ਇਸ ਤਰ੍ਹਾਂ ਖੜ੍ਹ ਕੇ ਵੀਡੀਓ ਨਹੀਂ ਬਣਾਉਂਦਾ। ਹਰ ਇੱਕ ਦੇ ਜੇ ਤੁਸੀਂ ਗੱਲ ਕਰੋਗੇ ਤੁਹਾਨੂੰ ਸਸਤੀ ਜ਼ਰੂਰ ਦੇ ਸਕਦਾ, ਲੇਕਿਨ ਕੁਆਲਿਟੀ ਨਹੀਂ ਦੇ ਸਕਦਾ। ਆਪਣੀ ਕੁਆਲਿਟੀ ਤੁਹਾਨੂੰ ਸੌ ਦੀ ਸੌ ਪਰਸੈਂਟ ਹੈ। ਧੰਨਵਾਦ।